ਬਾਲਾ ਜੀ ਮਹਾਰਾਜ ਕੀ ਜੈ! ਬੋਲ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਜਾਗਰਣ ਦੀਆਂ ਲੱਖ ਲੱਖ ਵਧਾਈਆਂ। ਆਉਣ ਵਾਲੀ ਉਨੱਤੀ ਨਵੰਬਰ ਦਿਨ ਸ਼ਨੀਵਾਰ ਨੂੰ ਸ਼੍ਰੀ ਸਾਲਾਸਰ ਬਾਲਾ ਜੀ ਸੇਵਾ ਮੰਡਲ ਵੱਲੋਂ ਉੱਨੀਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੋ ਕਲਾਕਾਰ ਪਹੁੰਚ ਰਹੇ ਹਨ, ਰਾਜਵੀਰ ਰਾਜ ਬਰਨਾਲਾ ਤੋਂ ਤੇ ਪਲਵਿੰਦਰ ਪਲਕ ਫਤਿਹਾਬਾਦ ਤੋਂ। ਤੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਪਹੁੰਚੋ ਤੇ ਜਾਗਰਣ ਦਾ ਆਨੰਦ ਮਾਣੋ। ਤੇ ਇੱਕ ਵਿਸ਼ੇਸ਼ ਨੋਟ, ਅਠਾਈ ਨਵੰਬਰ ਨੂੰ ਸ਼ਾਮ ਨੂੰ ਪੰਜ ਵਜੇ ਸ਼੍ਰੀ ਸਾਲਾਸਰ ਧਾਮ ਤੋਂ ਪਵਿੱਤਰ ਜੋਤ ਲਿਆਂਦੀ ਜਾਵੇਗੀ। ਉਸ ਦਿਨ ਵੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ, ਆਓ ਦਰਸ਼ਨ ਕਰੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਆਪ ਸਾਰਿਆਂ ਨੂੰ ਉੱਨੀਵਾਂ ਵਿਸ਼ਾਲ ਭਵਯ ਜਾਗਰਣ 'ਚ ਸੱਦਾ ਦਿੱਤਾ ਜਾਂਦਾ ਹੈ। ਸਾਰਿਆਂ ਨੇ ਪਰਿਵਾਰ ਸਮੇਤ ਜਾਗਰਣ ਤੇ ਪਹੁੰਚਣਾ ਹੈ ਅਤੇ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਾਗਰਣ ਵਿੱਚ ਹੁੰਮ ਹੁਮਾ ਕੇ ਪਹੁੰਚੋ। ਇਸ ਵਿੱਚ ਕੋਈ ਵੱਖਰੇ ਕਾਰਡ ਨਹੀਂ ਵੰਡੇ ਜਾ ਰਹੇ ਤੇ ਸੋਸ਼ਲ ਮੀਡੀਆ ਰਾਹੀਂ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਸਾਰਿਆਂ ਨੂੰ ਇਸ ਜਾਗਰਣ ਵਿੱਚ ਲੰਗਰ ਦਾ ਖਾਸ ਪ੍ਰਬੰਧ ਹੈ ਤੇ ਉਹਨਾਂ ਨੂੰ ਲੰਗਰ ਲਈ ਸੱਦਾ ਦਿੱਤਾ ਹੈ।
ਬੋਲ ਬਾਲਾਜੀ ਮਹਾਰਾਜ ਕੀ ਜੈ! ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ। ਆਪ ਸ- ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਅਠਾਈ ਨਵੰਬਰ ਨੂੰ ਕੋਟਕਪੂਰਾ ਰੋਡ ਤੇ ਪੈਟਰੋਲ ਪੰਪ ਤੇ ਸਾਲਾਸਰ ਧਾਮ ਤੋਂ ਪਵਿੱਤਰ ਜੋਤ ਆ ਰਹੀ ਹੈ, ਜੋ ਕਿ ਪੈਦਲ ਚੱਲ ਕੇ ਦੁਰਗਾ ਮੰਦਿਰ ਵਿਖੇ ਸਥਾਪ- ਸਥਾਪਿਤ ਕੀਤੀ ਜਾਵੇਗੀ। ਸਾਰੇ ਸ਼ਹਿਰ ਨਿਵਾਸੀਆਂ ਨੇ ਜੋਤ ਦਾ ਸਵਾਗਤ ਕਰਨਾ ਹੈ ਅਤੇ ਉਨੱਤੀ ਨਵੰਬਰ ਨੂੰ ਸੁਭਾਸ਼ ਦਾਣਾ ਮੰਡੀ ਨਿਹਾਲ ਸਿੰਘ ਵਾਲਾ ਰੋਡ ਵਿਖੇ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਨੇ ਉੱਥੇ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਅਤੇ ਰਾਤਰੀ ਭੋਜ ਦਾ ਆਨੰਦ ਆਨੰਦ ਲੈਣਾ ਹੈ। ਇਸ ਵਿੱਚ ਲਾਈਟਿੰਗ ਦੇਖਣ ਯੋਗ ਹੋਵੇਗੀ, ਬਹੁਤ ਸੋਹਣਾ ਵਿਸ਼ਾਲ ਦਰਬਾਰ ਸਜੇਗਾ। ਸਾਰਿਆਂ ਨੇ ਰਾਤ ਨੂੰ ਉੱਥੇ ਪਹੁੰਚ ਕੇ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ।